ਸਹਿਰ ਖੇਮਕਰਨ ਵਿੱਚ ਗਰੀਬ ਦੀ ਕੋਈ ਨਹੀਂ ਲੈਂਦਾ ਸਾਰ, ਗਰੀਬ ਦੀ ਝੁੱਗੀ ਢਹਿਣ ਵਾਲੀ ਤੇ ਅਮੀਰਾਂ ਦੇ ਖਾਤਿਆਂ ਵਿੱਚ ਆ ਰਹੇ ਪੈਸੇ। ਖੇਮਕਰਨ ਵਿੱਚ ਇੱਕ ਬੇਹੱਦ ਗਰੀਬ ਪਰਿਵਾਰ ਜੋ ਵਾਰਡ ਨੰਬਰ ਛੇ ਵਿੱਚ ਰਹਿੰਦਾ ਹੈ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਮਕਾਨ ਦੀ ਹਾਲਤ ਬਹੁਤ ਖਰਾਬ ਹੈ, ਸਾਡੀ ਕੋਈ ਵੀ ਮਦਦ ਕਰੇ। ਸਾਡਾ ਮਕਾਨ ਕਿਸੇ ਵੇਲੇ ਵੀ ਭਾਰੀ ਬਰਸਾਤ ਆਉਣ ਨਾਲ ਸਾਡੇ ਉੱਤੇ ਡਿੱਗ ਸਕਦਾ ਹੈ। ਉਹਨਾਂ ਦਾ ਕਹਿ- ਕਹਿਣਾ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜੋ ਮਕਾਨ ਬਣਾਏ ਜਾ ਰਹੇ ਹਨ, ਉਹ ਅਸੀਂ ਦੋ ਵਾਰ ਫਾਈਲ ਬਣਾ ਕੇ ਅਧਿਕਾਰੀਆਂ ਨੂੰ ਦਿੱਤੀ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਗਰੀਬ ਪਰਿਵਾਰ ਦੇ ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਇਹਨਾਂ ਦਾ ਬੇਟਾ ਵੀ ਬਹੁਤ ਗਰੀਬ ਹੈ, ਪਰਿਵਾਰ ਬਹੁਤ ਗਰੀਬ ਹੈ। ਹਰਜੀਤ ਕੌਰ ਜੋ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਹੈ। ਹਰਜੀਤ ਕੌਰ ਦਾ ਪਤੀ ਵੀ ਬਹੁਤ ਬਿਮਾਰ ਰਹਿੰਦਾ ਹੈ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਇਹਨਾਂ ਦਾ ਕੱਚਾ ਘਰ ਜਲਦੀ ਹੀ ਪੱਕਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ। ਵਿਸ਼ੇਸ਼ ਵਿਸ਼ੇਸ਼ ਰਿਪੋਰਟ ਲਾਡਾ ਕੰਡਾ ਤੇ ਦਵਿੰਦਰ ਸਹੋਤਾ।
ਹਾਂਜੀ, ਕੀ ਨਾਂ ਜੀ ਆਪਣਾ?
ਨਿਰਮਲ ਸਿੰਘ।
ਤੇ ਅ, ਤੁਸੀਂ ਅੱਜ ਤੱਕ ਕੋਈ ਮਤਲਬ ਆਪਣੇ ਘਰ ਦੀ ਜਿਹੜੀ ਆ ਅ, ਕਮੇਟੀ ਘਰ ਦੇ ਵਿੱਚ ਕੋਈ ਦਰਖਾਸਤ ਦਿੱਤੀ ਹੈ ਵੀ ਸਾਡਾ ਘਰ ਡਿੱਗਣ ਵਾਲਾ ਜਾਂ ਬਾਲਿਆਂ ਤੇ ਆ?
ਦੋ ਤਿੰਨ ਵਾਰੀ ਮੈਂ ਫਾਈਲ ਭਰ ਕੇ ਦਿੱਤੀ, ਕੋਈ ਗੱਲ- ਗੱਲਬਾਤ ਨਹੀਂ।
ਕਿੰਨਾ ਚਿਰ ਹੋ ਗਿਆ ਫਾਈਲ ਭਰੀ?
ਕਿੰਨਾ ਚਿਰ ਹੋਇਆ ਹੈ?
ਹਾਂ, ਕਿੰਨੀ ਵਾਰੀ ਦੋ, ਹੁਣ ਵੀ ਦੋ ਤਿੰਨ ਮਹੀਨੇ ਹੋ ਗਏ ਭਰੀ।
ਹੁਣ ਵੀ ਦੋ ਤਿੰਨ ਮਹੀਨੇ ਹੋ ਗਏ, ਪਹਿਲਾਂ ਵੀ ਦੋ ਤਿੰਨ ਵਾਰੀ ਇੱਦਾਂ ਹੀ ਫਾਈਲਾਂ ਦਿੱਤੀਆਂ ਤੇ ਬਸ ਆ ਜਾਣਗੇ, ਆ
ਤੇ ਕੀ ਕਹਿੰਦੇ ਅਧਿਕਾਰੀ ਤੁਹਾਨੂੰ, ਮੰਨ ਲਓ ਫਾਈਲ
ਕੋਈ ਨੀ ਗੱਲਬਾਤ ਹੀ ਨਹੀਂ ਸੁਣਦੇ ਤੇ।
ਜਾਣਗੇ, ਹੋ ਜਾਏਗਾ ਤੁਹਾਡਾ ਕੰਮ, ਬਸ ਗੱਲਬਾਤ ਨਹੀਂ ਸੁਣਦੇ ਉੱਤੇ ਦੀ।
ਤੇ ਕੀ ਮੰਗ ਕਰਦੇ ਤੁਸੀਂ ਡੀਸੀ ਸਾਹਿਬ ਤੋਂ, ਸਰਕਾਰ ਕੋਲੋਂ ਕੀ ਮੰਗ ਕਰਦੇ ਹੋ? ਘਰ ਦੇ ਹਾਲਾਤ ਤੁਹਾਡੇ ਬਹੁਤ ਮਾੜੇ ਆ।
ਨਾਲੇ ਇਹੋ ਹੀ ਵੀ ਕਿਤੇ ਕਮਰੇ ਪੈ ਜਾਣ, ਹੋਰ ਤਾਂ।
ਤੇ ਕਿੰਨੇ ਬੱਚੇ ਤੁਹਾਡੇ?
ਇੱਕ ਹੀ ਹੈ ਜੀ।
ਇਹ ਲੜਕਾ ਹੈ?
ਲੜਕਾ।
ਕਿੰਨਵੀਂ ਚ ਪੜ੍ਹਦਾ?
ਪੰਜਵੀਂ ਚ।
ਪੰਜਵੀਂ 'ਚ।
ਅੱਛਾ, ਤੇ ਇਹ ਸਰਕਾਰੀ ਸਕੂਲੇ ਪੜ੍ਹਦਾ?
ਹਾਂਜੀ ਹਾਂਜੀ।
ਹਾਂਜੀ। ਅ, ਕੀ ਨਾਂ ਭੈਣ ਜੀ ਆਪਣਾ?
ਹਰਜੀਤ ਕੌਰ।
ਤੇ ਤੁਸੀਂ ਅ, ਅੱਜ ਤੱਕ ਕਿੰਨੇ ਕੁ ਅਧਿਕਾਰੀਆਂ ਦੇ ਕੋਲੇ ਜਿਹੜੀ ਆਪਣੇ ਘਰ ਦੀ ਫਾਈਲ ਲੈ ਕੇ ਗਏ?
ਫਾਈਲ ਅਸੀਂ ਦੋ ਤਿੰਨ ਵਾਰੀ ਲੈ ਕੇ ਗਏ ਤੇ ਵੀ ਉਹਨਾਂ ਨੇ ਨਹੀਂ ਸਾਡੀ।
ਖੇਮਕਰਨ ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ?
ਹਾਂਜੀ। ਹਾਂਜੀ, ਗਏ ਦੋ ਤਿੰਨ ਵਾਰੀ ਉਹਨਾਂ ਕੋਲ ਵੀ।
ਕਿਹਨਾਂ ਨੂੰ ਮਿਲੇ?
ਕਿੱਕਰ ਨੂੰ ਹੁਣਾਂ ਨੂੰ ਇੱਧਰ।
ਕਮੇਟੀ ਘਰ ਮਿਲੇ ਕਿਸੇ ਨੂੰ?
ਹਾਂਜੀ, ਕਮੇਟੀ ਘਰ ਵੀ ਗਏ।
ਤੇ ਕੀ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ?
ਕਹਿੰਦੇ ਆ ਜਾਣਗੇ, ਆ ਜਾਣਗੇ, ਚਲੋ ਜੀ ਬਸ।
ਅੱਜ ਤੱਕ ਕੋਈ ਵੀ ਤੁਹਾਨੂੰ ਤੁਹਾਡੀ ਸਹਾਇਤਾ ਨਹੀਂ ਕੀਤੀ ਗਈ?
ਨਾ ਕੋਈ ਨੀ ਸਾਡੀ, ਨਾ ਨਾ ਗੱਲ ਹੀ ਨਹੀਂ ਸੁਣੀ ਉਹਨਾਂ ਨੇ ਤੇ।
ਹੁਣ ਤੁਸੀਂ ਸਰਕਾਰ ਕੋਲੋਂ ਜਾਂ ਅ, ਜ਼ਿਲ੍ਹਾ ਕਮਿਸ਼ਨਰ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਇਹੋ ਹੀ ਵੀ ਅਸੀਂ ਕੋਠਾ ਹੀ ਮੰਗਦੇ ਆ ਵੀ ਸਾਨੂੰ ਵੀ ਬਣਾ ਦੇਣ, ਪੈ ਜਾਣ ਸਾਡੇ ਵੀ, ਸਾਨੂੰ ਪੈਸੇ ਪਾਉਣ ਵੀ ਚਲੋ ਸਾਰਿਆਂ ਨੂੰ ਵੀ ਤੁਸੀਂ ਪਾਏ ਆ ਤੇ ਚਲੋ ਸਾਨੂੰ ਵੀ ਦਿਓ ਕੁਛ, ਸਹਾਇਤਾ ਕਰੋ ਸਾਡੀ ਵੀ।
ਜਦੋਂ ਜਦੋਂ ਤੁਸੀਂ ਅਧਿਕਾਰੀਆਂ ਨੂੰ ਮਿਲਦੇ ਜੇ ਜਾ ਕੇ, ਕੀ ਕਹਿੰਦੇ ਆ ਤੁਹਾਨੂੰ?
ਹਾਂਜੀ।
ਮਤਲਬ ਕਿ ਫਾਈਲ ਤੇ ਮਤਲਬ ਕਿ ਕਿਉਂ ਨਹੀਂ ਤੁਹਾਡੇ ਮਤਲਬ ਕਿ ਕੋਠਿਆਂ ਤੇ ਪੈਸੇ ਪੈ ਰਹੇ, ਕੀ ਕਹਿੰਦੇ ਤੁਹਾਨੂੰ?
ਕੁਛ ਵੀ ਨੀ, ਫਾਈਲ ਜੋ ਕੁਛ ਮੰਗਦੇ ਅਸੀਂ ਦੇ ਆਉਂਦੇ ਆ, ਪ੍ਰੂਫ ਹੀ ਮੰਗਦੇ ਸਾਡੇ ਤੋਂ ਤੇ ਉਹ ਅਸੀਂ ਸਾਰੇ।
ਨਹੀਂ, ਤੁਹਾਨੂੰ ਅਧਿਕਾਰੀ ਕੀ ਕਹਿੰਦੇ ਅੱਗੋਂ?
ਉਹ ਤਾਂ ਵੀ ਚਲੋ।
ਜਨਾਬ, ਉਹ ਕਹਿੰਦੇ ਨੀਆਂ ਭਰ ਕੇ ਉਹ ਪੰਜਾਹ ਸੱਠ ਹਜ਼ਾਰ ਰੁਪਈਆ ਨੀਆਂ ਤੇ ਲੱਗਣਾ, ਹੁਣ ਉਹ ਕਿੱਥੋਂ ਆਵੇ?
ਹਾਂ, ਹੁਣ ਕਿੱਥੋਂ ਆਵੇ ਹੁਣ?
ਗੱਲ ਹੈ ਜੀ।
ਹਾਂਜੀ।
ਅਧਿਕਾਰੀ ਕਹਿੰਦੇ ਕਿ ਨੀਆਂ ਭਰੋ ਤੇ ਫੇਰ ਮਤਲਬ ਕਿ ਤੁਹਾਡੇ ਕਿਸ਼ਤ ਪਏਗੀ।
ਫੇਰ ਆਉਣਗੇ, ਹੁਣ ਪੰਜਾਹ ਸੱਠ ਹਜ਼ਾਰ ਰੁਪਈਆ ਲੱਗਣਾ ਹੀ ਲੱਗਣਾ ਨੀਆਂ ਤੇ, ਸਾਨੂੰ ਪਤਾ ਨਹੀਂ
ਤੇ ਅਸੀਂ ਕਿੱਥੋਂ ਭਰੀਏ ਹੁਣ? ਵੀ ਸਾਡੇ ਕੋਲ ਨਹੀਂ ਹੈਗੇ ਤੇ ਕਿੱਥੋਂ ਭਰੀਏ?
ਉਹ ਕਿੱਥੋਂ ਲਾਈਏ। ਰੇਹੜੀ ਲਾ ਕੇ, ਇੱਕ ਰੇਹੜੀ ਲਾਈ ਦੀ ਕਚਾਲੂਆਂ ਦੀ ਤੇ ਦੋ ਤਿੰਨ ਸੌ ਰੁਪਈਆ ਸਾਰਾ ਸੇਲ ਆ, ਤੇ ਉਹਦੇ ਚੋਂ ਕਿੰਨੇ ਕੁ ਬਚ ਜਾਂਦੇ ਹੋਣਗੇ ਮਤਲਬ।
ਤੇ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ? ਤੇ ਅ, ਮੈਨੂੰ ਮੈਨੂੰ ਪਤਾ ਲੱਗਾ ਕਿ ਤ- ਤੁਹਾਨੂੰ ਵੀ ਕੋਈ ਪ੍ਰੋਬਲਮ ਆ ਜਾਂ ਪ- ਪੇਟ ਦੀ ਜਾਂ ਕੋਈ ਪ੍ਰੋਬਲਮ,
ਹਾਂ, ਪ੍ਰੋਬਲਮ ਸ਼ੂਗਰ ਦੀ ਹੀ, ਉਹਦੀ ਵੀ ਦਵਾਈ ਦੂਈ ਚੱਲਦੀ ਆ ਵੈਸੇ।
ਤੇ ਇਹ ਪੇਟ ਦੀ ਕੀ ਪ੍ਰੋਬਲਮ?
ਨਹੀਂ, ਪੇਟ ਦੀ ਨਹੀਂ ਹੈਗੀ ਕੋਈ।
ਸੋ ਇਸ ਅ, ਇਹ ਵੀਰ ਨਿਰਮਲ ਸਿੰਘ ਕਾਫੀ ਜਿਹੜਾ ਗਰੀਬ ਪਰਿਵਾਰ ਆ, ਇਹ ਇਹਨਾਂ ਦਾ ਵਾਰਡ ਨੰਬਰ ਤੇਰਾਂ ਦੇ ਵਿੱਚ ਘਰ ਆ। ਉਹਨਾਂ ਨੇ ਆਪਣੀ ਜਿਹੜੀ ਅ, ਦੁਖਦਾਇਕ ਘਟਨਾ ਜਿਹੜੀ ਆਪਣੀ ਇਹ ਦੱਸੀ ਆ ਕਿ ਸਾਡਾ ਜਿਹੜਾ ਘਰ ਆ ਬਿਲਕੁਲ ਡਿੱਗਣ ਵਾਲਾ ਹੈ ਤੇ ਸਰਕਾਰ ਨੂੰ ਵੀ ਜਿਹੜੀ ਅ, ਅਪੀਲ ਕੀਤੀ ਆ ਕਿ ਸਾਡਾ ਜਿਹੜਾ ਘਰ ਬਣਾਇਆ ਜਾਵੇ। ਡੀਸੀ ਸਾਹਿਬ ਨੂੰ ਵੀ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ। ਪਰ ਇਹ ਖੁਦ ਅ, ਜਿਹੜਾ ਨਿਰਮਲ ਸਿੰਘ ਸਨ of Baba Gura Singh, ward number ਤੇਰਾਂ ਦਾ ਰਹਿਣ ਵਾਲਾ, ਆਪ ਵੀ ਅ, ਉਹਨਾਂ ਦੀ ਪਤਨੀ ਨੇ ਵੀ ਦੱਸਿਆ ਤੇ ਸਾਰੇ ਆਂਢੀਆਂ ਗੁਆਂਢੀਆਂ ਨੇ ਵੀ ਦੱਸਿਆ ਕਿ ਇਹ ਬਿਮਾਰ ਰਹਿੰਦਾ ਹੈ ਤੇ ਸਿਰਫ ਇਹਦਾ ਗੁਜ਼ਾਰਾ ਇਕੱਲਾ ਹੈ ਕਿ ਕਚਾਲੂਆਂ ਦੀ ਰੇਹੜੀ ਲਾ ਕੇ ਗੁਜ਼ਾਰਾ ਕਰਦਾ ਤੇ ਇੱਕ ਇਹਨਾਂ ਦਾ ਬੇਟਾ ਹੈ ਜਿਹੜਾ ਕਿ ਅਜੇ ਛੋਟੀ ਕਲਾਸ ਦੇ ਵਿੱਚ ਪੜ੍ਹਦਾ ਹੈ। ਤੇ ਸਰਕਾਰ ਨੂੰ ਜਿਹੜਾ ਇਹਨਾਂ ਵੱਲੋਂ ਇਹ ਅਪੀਲ ਕੀਤੀ ਜਾਂਦੀ ਕਿ ਜਲਦੀ ਤੋਂ ਜਲਦੀ ਜਿਹੜੀ ਸਾਡੀ ਸਹਾਇਤਾ ਕੀਤੀ ਜਾਵੇ ਤਾਂ ਜੋ ਸਾਨੂੰ ਵੀ ਇੱਕ ਚੰਗਾ ਘਰ ਜਿਹੜਾ ਅ, ਬਣਾ ਕੇ ਦਿੱਤਾ ਜਾਵੇ। ਆ ਦੇਖ ਸਕਦੇ ਜੇ ਵੀ ਤੁਸੀਂ ਕਿਸ ਤਰ੍ਹਾਂ ਦੇ ਅ, ਹਾਲਾਤ ਜਿਹੜੇ ਇਹਨਾਂ ਦੇ ਘਰ ਦੇ, ਤੇ ਸਾਡੇ ਨਾਲ ਵੀਰ ਇੱਕ ਇਹਨਾਂ ਦੇ ਪੜੋਸੀ ਆ, ਉਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ। ਹਾਂਜੀ, ਕੀ ਨਾਂ ਜੀ ਆਪਣਾ?
ਸੁਭਾਸ਼ ਸ਼ਰਮਾ।
ਤੇ ਕੀ ਕਹਿਣਾ ਚਾਹੋਗੇ ਕਿ ਅ, ਜਿਹੜੇ ਮੋਦੀ ਸਾਹਿਬ ਵੱਲੋਂ ਤੇ ਪੂਰੇ ਅ, ਜਿਹੜਾ ਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਮੇਰੇ ਅ, ਦੇਸ਼ ਦੇ ਲੋਕ ਆ ਉਹਨਾਂ ਨੂੰ ਜਿਹੜਾ ਅ, ਜਿਨ੍ਹਾਂ ਦੇ ਕੱਚੇ ਘਰ ਆ ਉਹਨਾਂ ਨੂੰ ਬਣਾ ਕੇ ਦਿੱਤੇ ਜਾਣ,
ਅਸੀਂ ਤਾਂ ਨੇ ਵੀਰ ਜੀ ਇਹਨਾਂ ਨੂੰ ਵੀ ਜੋ ਸਰਕਾਰ ਸਹੂ- ਸਹੂਲਤ ਦਿੰਦੀ ਦੂਜਿਆਂ ਨੂੰ ਦਿੱਤੀ, ਇਹਨਾਂ ਗਰੀਬਾਂ ਨੂੰ ਦਿੱਤੀ ਜਾਵੇ। ਡੀ ਸੀ ਸਾਹਿਬ ਮਾਨਯੋਗ ਉਹ ਵੀ ਕਰਨ ਸਹਾਇਤਾ ਜਾਂ ਮੋਦੀ ਸਾਹਿਬ ਵੱਲੋਂ ਹੋਵੇ। ਕਿਉਂ ਇਹਨਾਂ ਦੇ ਵਿਚਾਰਾ ਆਪ ਰੇਹੜੀ ਲਾਉਂਦਾ, ਜਿਹੜੀ ਇਹਦੀ ਵਾਈਫ ਆ ਉਹ ਘਰਾਂ ਦੇ ਵਿੱਚ ਜਾ ਕੇ ਕੰਮ ਕਰਦੀ ਆ
ਤੇ ਫਿਰ ਆਪਦੇ ਘਰ ਦਾ ਗੁਜ਼ਾਰਾ ਚਲਾਉਂਦੇ।
ਆਪਦੇ ਘਰ ਦਾ। ਤੁਸੀਂ ਵੇਖਣ ਦਾ ਘਰ ਦੀ ਕੰਡੀਸ਼ਨ ਵੇਖੋ ਸਾਰੀ, ਕੋਈ ਕੰਧ ਨਹੀਂ, ਕੌਲਾ ਨਹੀਂ, ਕੋਈ ਲੈਟਰਿੰਗ ਬਾਥਰੂਮ। ਇਹਨਾਂ ਨੂੰ ਅੱਜ ਤੱਕ ਕੋਈ ਵੀ ਇਹੋ ਜਿਹੀ ਸਹੂ- ਸਰਕਾਰੀ ਸਹੂਲਤ ਨਹੀਂ ਮਿਲੀ।
ਤੇ ਹੁਣ ਤੁਸੀਂ ਵੀ ਕੀ ਮੰਗ ਕਰਦੇ ਹੋ ਫਿਰ?
ਅਸੀਂ ਵੀ ਕਹਿਣਾ ਇਹ ਜੋ ਜੋ ਸਰਕਾਰ ਦੂਜਿਆਂ ਨੂੰ ਦਿੰਦੀ, ਇਹਨਾਂ ਨੂੰ ਦਿਓ ਸਹੂਲਤ ਵਿਚਾਰਿਆਂ ਨੂੰ। ਕੋਈ ਕਾਣ ਆਪ ਹੀ ਨਹੀਂ ਵੀਰ ਠੀਕ ਰਹਿੰਦਾ।
Thank you. ਨਹੀਂ ਨਹੀਂ ਯਾਰ ਭੈਣ ਜੀ ਆਪਣਾ ਤੇ ਭੈਣ ਜੀ ਇਹ ਇਹਨਾਂ ਦੇ ਬਾਰੇ ਤੁਸੀਂ ਅ, ਕੀ ਕਹਿਣਾ ਚਾਹੁੰਦੇ ਹੋ?
ਦਲਜੀਤ ਕੌਰ। ਇਹੋ ਹੀ ਆਨੇ ਆ ਵਿਚਾਰੀ ਦਾ ਕਮਰਾ ਬਣ ਜੇ, ਵੀ ਡਿੱਗਣ ਵਾਲਾ ਵਾ, ਪਤਾ ਨਹੀਂ ਰਸੋਈ ਵੀ ਉਹਦੀ ਉਹ ਆ ਤੇ ਕਮਰਾ ਵੀ ਉਹ, ਉੱਥੇ ਉਹਨਾਂ ਸੌਣਾ ਤੇ ਉੱਥੇ ਉਹਨਾਂ ਪਕਾਉਣਾ ਨਾ। ਵਿਚਾਰੀ ਦਾ ਬਾਥਰੂਮ ਆ ਤੇ ਇਸ ਤਰ੍ਹਾਂ ਪੋਚੇ ਲਾ ਕੇ ਤੇ ਵਿਚਾਰੀ ਗੁਜ਼ਾਰਾ ਕਰਦੀ ਆ। ਤੇ ਇਹਦਾ ਕਮਰਾ ਬਣ ਜੇ ਵਿਚਾਰੀ ਦਾ, ਤੇ ਚਲੋ ਭਰਤੀ ਭੁਰਤੀ ਪਾ ਕੇ ਤੇ ਕਮਰਾ ਬਣਾ ਦੇਣ। ਕੋਈ ਵੀਰ ਕੋਈ ਸਹਾਇਤਾ ਵਿਚਾਰੇ ਦੇ ਕਰੇ, ਕੋਈ ਪਿੰਡ ਦਾ ਕਰੇ, ਕੋਈ ਬਾਹਰੋਂ ਕਰਦੇ, ਸਰਕਾਰ ਕਰਦੇ, ਕਮਰਾ ਪਾ ਦੇ ਵਿਚਾਰੀ ਦਾ।
ਇਹ
ਕੀ ਇਹ ਮਤਲਬ ਕਿ ਅਧਿਕਾਰੀਆਂ ਨੂੰ ਧਿਆਨ ਨਹੀਂ ਆਇਆ, ਜਿਸ ਤਰ੍ਹਾਂ ਕਿ ਤਗੜੇ ਲੋਕਾਂ ਦੇ ਪੈਸੇ ਪਈ ਜਾਂਦੇ, ਇੱਕ ਗਰੀਬ ਦੇ ਪੈਸੇ ਨਹੀਂ ਪਏ?
ਗਰੀਬ ਦੇ ਨਾ ਪਿਲਸਣ ਲੱਗਦੀ ਆ, ਤਕੜਿਆਂ ਦੀਆਂ ਪਿਲਸਣਾਂ ਲੱਗੀਆਂ ਵਾ, ਨਾ ਇਹਦੀ ਪਿਲਸਣ ਵਿਚਾਰਿਆਂ ਦੀ ਦੋਵਾਂ ਜੀਆਂ ਦੀ ਲੱਗੀ ਆ ਤੇ ਨਾ ਕੋਈ ਇਹਨੂੰ ਮਾਤੜ ਨੂੰ ਪੈਸੇ ਦਿੰਦਾ। ਜਦੋਂ ਜਾਂਦੇ ਆ ਤੇ ਇਸ ਤਰ੍ਹਾਂ ਦਿੰਦੇ, ਕੱਲ੍ਹ ਨੂੰ ਆਇਓ, ਪਰਸੋਂ ਨੂੰ ਆਇਓ। ਵਿਚਾਰੀ ਦੀ ਕੋਈ ਗੱਲ ਨਹੀਂ ਸੁਣਦਾ। ਮੁੜ ਕੇ ਉਹਨਾਂ ਕੰਮ ਵੀ ਕਰਨੇ ਹੁੰਦੇ ਵਿਚਾਰਿਆਂ ਨੇ, ਤੇ ਪਿਲਸਣ ਵੀ ਇਹਨਾਂ ਦੀ ਲੱਗਣੀ ਚਾਹੀਦੀ ਦੋਵਾਂ ਜੀਆਂ ਦੀ ਤੇ ਇਹਨਾਂ ਦਾ ਕਮਰਾ ਵੀ ਬਣਨਾ ਚਾਹੀਦਾ।
ਇਹ ਕੀ ਅਪੀਲ ਕਰਦੇ ਜੀ ਤੁਸੀਂ?
ਕੀ ਅਪੀਲ ਕਰਦੇ ਸਰਕਾਰ?
ਇਹੋ ਹੀ ਅਪੀਲ ਕਰਦੇ ਅਸੀਂ ਤੇ ਵਿਚਾਰੀ ਦੀ ਵੀ ਵਿਚਾਰੀ ਦਾ ਕਮਰਾ ਬਣ ਜੇ।
Thank you.
ਹਾਂ।